ਸਾਡੀ ਪੇਸ਼ੈਂਸ ਦਾ ਲੈਵਲ, ਸਾਡਾ ਜਿਹੜਾ ਟੈਂਪਰਾਮੈਂਟ ਹੈ, ਉਹ ਇੰਨਾ ਜ਼ਿਆਦਾ ਘਟ ਚੁੱਕਾ ਕਿ ਜੇ ਅਚਨਚੇਤ ਸਾਡੇ ਕੋਲੋਂ ਕੋਈ ਅਜਿਹਾ ਰਿਐਕਸ਼ਨ ਹੋ ਜਾਵੇ ਜਿਹਦੇ ਤੇ ਕਿਸੇ ਨੂੰ ਹਾਸਾ ਆ ਜਾਵੇ, ਤਾਂ ਸਾਨੂੰ ਇਸ ਹੱਦ ਤੱਕ ਗੁੱਸਾ ਆ ਜਾਂਦਾ ਕਿ ਅਸੀਂ ਅਗਲੇ ਦਾ ਕਤਲ ਕਰ ਦਿੰਨੇ ਆ। ਸਾਨੂੰ ਇਹ ਬਰਦਾਸ਼ਤ ਹੀ ਨਹੀਂ ਹੁੰਦਾ ਕਿ ਅਗਰ ਇੱਕ ਰਿਐਕਸ਼ਨ ਸਾਡੇ ਕੋਲੋਂ ਅਜਿਹਾ ਹੋ ਗਿਆ, ਕੁਝ ਅਜਿਹਾ ਜਿਹੜਾ ਉਹ ਰਿਐਕਸ਼ਨ ਹੋ ਗਿਆ ਜਿਹਦੇ ਤੇ ਅਗਲੇ ਬੰਦੇ ਨੂੰ ਹਾਸਾ ਆ ਗਿਆ, ਜਿਹੜਾ ਭਾਵੇਂ ਸਾਨੂੰ ਨਹੀਂ ਜਾਣਦਾ, ਪਰ ਸਾਨੂੰ ਇੰਨਾ ਜ਼ਿਆਦਾ ਬੁਰਾ ਲੱਗਦਾ, ਸਾਨੂੰ ਇੰਨਾ ਜ਼ਿਆਦਾ ਉਹਦੇ ਤੇ ਗੁੱਸਾ ਆਉਂਦਾ ਕਿ ਅਸੀਂ ਕਹਿੰਦੇ ਆ ਵੀ ਤੂੰ ਹੱਸਿਆ ਕਿਉਂ, ਤੂੰ ਮੇਰੀ ਬੇਇੱਜ਼ਤੀ ਕੀਤੀ ਆ ਤੇ ਮੈਂ ਹੁਣ ਤੇਰੀ ਜਾਨ ਲੈ ਲੈਣੀ ਆ। ਲੁਧਿਆਣਾ ਦੇ ਢੰਡਾਰੀ ਚੌਂਕ ਦੇ ਕੋਲ ਦੁਰਗਾ ਕਲੋਨੀ ਆ, ਉੱਥੋਂ ਦੇ ਰਹਿਣ ਵਾਲੇ ਅਮਨਪ੍ਰੀਤ ਆਪਣੇ ਬੇਟੇ ਦੇ ਨਾਲ ਲਾਗੇ ਹੀ ਇੱਕ ਜੂਸ ਦੀ ਦੁਕਾਨ ਦੇ ਉੱਤੇ ਜੂਸ ਪੀ ਰਹੇ ਸੀ। ਇਸੇ ਦੌਰਾਨ ਕੁਝ ਸ਼ਰਾਬੀ ਹਾਲਤ ਦੇ ਵਿੱਚ ਮੁੰਡੇ ਐਕਟਿਵਾ ਤੇ ਆਉਂਦੇ ਆ, ਤਿੰਨ ਜਣੇ ਉਹ ਸੀਗੇ। ਉਹ ਕਿਉਂਕਿ ਬਾਜ਼ਾਰ ਤੰਗ ਹੋਣ ਕਰਕੇ, ਥੋੜਾ ਰਸ਼ ਹੋਣ ਕਰਕੇ ਉਹਨਾਂ ਦਾ ਜਿਹੜਾ ਐਕਟਿਵਾ ਉਹ ਸਲਿੱਪ ਕਰ ਜਾਂਦਾ। ਬੱਚਾ ਜਿਹੜਾ ਉਹਨਾਂ ਨੂੰ ਦੇਖ ਕੇ ਹੱਸ ਪੈਂਦਾ, ਉਹਦੇ ਨਾਲ ਹੀ ਅਮਨਪ੍ਰੀਤ ਦਾ ਵੀ ਹਾਸਾ ਨਿਕਲ ਜਾਂਦਾ। ਇਸ ਤੋਂ ਗੁੱਸੇ 'ਚ ਆ ਕੇ ਉਹ ਜਿਹੜੇ ਸ਼ਖਸ ਸੀਗੇ, ਜਿਹੜੇ ਐਕਟਿਵਾ ਤੇ ਸਵਾਰ ਸੀਗੇ, ਜਿਹੜੇ ਡਿੱਗ ਪਏ, ਉਹਨਾਂ ਨੂੰ ਆਪਣੀ ਇੰਨੀ ਕੁ ਜ਼ਿਆਦਾ ਹੱਤਕ ਮਹਿਸੂਸ ਹੁੰਦੀ ਆ, ਉਹਨਾਂ ਨੂੰ ਲੱਗਦਾ ਵੀ ਪਤਾ ਨਹੀਂ ਕੀ ਅਜਿਹਾ ਹੋ ਗਿਆ, ਜੇ ਹੱਸ ਕਿਉਂ ਪਏ, ਬੱਚਾ ਹੱਸਿਆ ਕਿਉਂ। ਉਹ ਅਮਨਪ੍ਰੀਤ ਦੇ ਨਾਲ ਲੜਾਈ ਸ਼ੁਰੂ ਕਰ ਦਿੰਦੇ ਆ। ਇਸੇ ਦੌਰਾਨ ਜਿਹੜਾ ਉਹ ਬੱਚਾ, ਛੋਟਾ ਬੱਚਾ, ਉਹ ਆਪਣੇ ਘਰ ਭੱਜ ਕੇ ਜਾਂਦਾ। ਉਹ ਆਪਣੇ ਚਾਚੇ ਗੁਰਪ੍ਰੀਤ ਨੂੰ ਦੱਸਦਾ ਤੇ ਆਪਣੀ ਮੰਮਾ ਨੂੰ ਦੱਸਦਾ ਕਿ ਇਦਾਂ ਇਦਾਂ ਚੌਂਕ ਦੇ ਵਿੱਚ ਪਾਪਾ ਦੇ ਨਾਲ ਕੁਝ ਲੋਕ ਜਿਹੜੇ ਆ ਉਹ ਲੜਾਈ ਕਰ ਰਹੇ ਆ। ਜਿਸ ਵਕਤ ਗੁਰਪ੍ਰੀਤ ਆਂਦਾ, ਉਹ ਆ ਕੇ ਆਪਣੇ ਵੱਡੇ ਭਰਾ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ, ਜਿਨ੍ਹਾਂ ਨੂੰ ਉਹਨਾਂ ਨੌਜਵਾਨਾਂ ਨੇ, ਉਹ ਜਿਹੜੇ ਸ਼ਰਾਬੀ ਹਾਲਤ ਦੇ ਵਿੱਚ ਸੀ, ਜਿਹੜੇ ਉਹਨਾਂ ਨਾਲ ਮਾਰਕੁੱਟ ਕਰ ਰਹੇ ਸੀ। ਜਦੋਂ ਗੁਰਪ੍ਰੀਤ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹ ਨੌਜਵਾਨ ਉਹਦੀ ਛਾਤੀ ਦੇ ਵਿੱਚ ਖੰਜਰ ਮਾਰਦੇ ਆ। ਹੋ ਸਕਦਾ ਉਹ ਜਿਹੜਾ ਖੰਜਰ ਹੈ ਲਾਗੇ ਜੂਸ ਦੀ ਦੁਕਾਨ ਤੇ ਪਿਆ ਹੋਵੇ, ਉਹ ਜਿਹੜਾ ਵੱਡਾ ਸਾਰਾ ਚਾਕੂ ਹੁੰਦਾ ਜਿਹਦੇ ਨਾਲ ਫਰੂਟ ਵਗੈਰਾ ਛਿਲਦੇ ਆ। ਗੁਰਪ੍ਰੀਤ ਜਿਹੜਾ ਵਾ ਉਹਦੀ ਮੌਤ ਹੋ ਜਾਂਦੀ ਆ। ਤੀਹ ਸਾਲਾ ਗੁਰਪ੍ਰੀਤ ਦੀ ਇਸ ਦੌਰਾਨ ਮੌਤ ਹੋ ਜਾਂਦੀ ਹੈ। ਉਹਨੂੰ ਸਿਵਲ ਹਸਪੀਟਲ ਲੈ ਕੇ ਜਾਇਆ ਜਾਂਦਾ ਤੇ ਜਿੱਥੇ ਡਾਕਟਰ ਕਹਿੰਦੇ ਆ ਇਹਦੀ ਮੌਤ ਹੋ ਗਈ ਹੈ। ਹੁਣ ਇਹ ਜਿਹੜਾ ਅਮਨਪ੍ਰੀਤ ਆ, ਇਹ ਰੋ ਰੋ ਕੇ ਦੁਹਾਈਆਂ ਦੇ ਰਿਹਾ ਵੀ ਕਸੂਰ ਕੀ ਸੀਗਾ, ਕਸੂਰ ਸਿਰਫ ਇੰਨਾ ਸੀਗਾ ਤੁਹਾਡੇ ਸ਼ਰਾਬ ਪੀਤੀ ਸੀ, ਬੱਚਾ ਹੱਸ ਪਿਆ, ਨਾਲ ਮੈਨੂੰ ਹਾਸਾ ਆ ਗਿਆ, ਨਾਲ ਉਹ ਜੂਸ ਵਾਲਾ ਹੱਸ ਪਿਆ, ਇਹਦੇ ਵਿੱਚ ਕੀ ਗੁਨਾਹ ਕਰ ਲਿਆ? ਅਸੀਂ ਉੱਦਾਂ ਵੀ ਤਾਂ ਜਦੋਂ ਸੜਕ ਤੇ ਤੁਰੇ ਜਾਂਦੇ ਆ ਕਈ ਸਾਰੇ ਹਾਦਸੇ ਹੁੰਦੇ ਆ, ਭਾਵੇਂ ਉਹ ਇੰਨੇ ਭਿਆਨਕ ਨਹੀਂ ਹੁੰਦੇ, ਕੋਈ ਐਕਸੀਡੈਂਟਲ ਹੁੰਦੇ ਆ, ਕਿਸੇ ਵੇਲੇ ਸੁਭਾਵਕ ਹਾਸਾ ਆ ਜਾਂਦਾ ਤੇ ਇਹਦਾ ਮਤਲਬ ਇਹ ਹੋ ਗਿਆ ਵੀ ਅਗਲਾ ਬੰਦਾ ਜਿਹੜਾ ਉਹ ਮਾਰ ਦੇਵੇਗਾ, ਅਗਲੇ ਬੰਦੇ ਦੀ ਜਾਨ ਲੈ ਲੇਗਾ ਵੀ ਤੁਸੀਂ ਹੱਸੇ ਕਿਉਂ ਆ।
ਹਾਲਾਂਕਿ ਇਸ ਗੱਲ ਦੀ ਕੋਈ ਪੁਸ਼ਟੀ ਤੇ ਨਹੀਂ ਹੈ, ਪਰ ਇਹਨਾਂ ਨੇ ਸੁਭਾਵਿਕ ਜਿਹੀ ਗੱਲ ਹੈ, ਉਹਨਾਂ ਨੇ ਚੁੱਕਿਆ ਵੀ ਹੋਊਗਾ ਉਹਨਾਂ ਨੂੰ, ਉਹ ਤਿਲਕ ਕੇ ਡਿੱਗ ਪਏ, ਇਹਨਾਂ ਨੇ ਚੁੱਕਿਆ ਵੀ ਹੋਊਗਾ, ਪਰ ਉਹਨਾਂ ਨੂੰ ਗੁੱਸਾ ਹੀ ਇੰਨਾ ਲੱਗਾ ਕਿ ਇਹ ਹੱਸੇ ਕਿਉਂ, ਜੇ ਅਸੀਂ ਡਿੱਗ ਹੀ ਪਏ ਆ, ਇਹ ਹੱਸੇ ਕਿਉਂ? ਉਹਨਾਂ ਨੇ ਲੜਾਈ ਕਰਨੀ ਸ਼ੁਰੂ ਕਰਤੀ, ਜਿਸ ਵਿੱਚ ਗੁਰਪ੍ਰੀਤ ਸਿੰਘ ਜਿਹੜਾ ਆਪਣੇ ਘਰ ਬੈਠਾ ਸੀਗਾ, ਉਹਨੂੰ ਜਦੋਂ ਉਹਦੇ ਭਤੀਜੇ ਯਾਨੀ ਕਿ ਅਮਨ ਦੇ ਬੇਟੇ ਨੇ ਆ ਕੇ ਦੱਸਿਆ ਕਿ ਇੱਦਾਂ ਪਾਪਾ ਦੇ ਨਾਲ ਲੜਾਈ ਹੋ ਰਹੀ ਆ, ਉਹ ਵਿਚਾਰਾ ਲੜਾਈ ਛਡਾਉਣ ਆਇਆ ਤੇ ਉਹਨੂੰ ਆਪਣੀ ਜਾਨ ਗਵਾਉਣੀ ਪੈ ਗਈ। ਹਾਲਾਂਕਿ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਪੁਲਿਸ ਦਾ ਕਹਿਣਾ ਕਿ ਕੋਈ ਵੀ ਦੋਸ਼ੀ ਜਿਹੜਾ ਉਹ ਛੱਡਿਆ ਨਹੀਂ ਜਾਏਗਾ, ਸੀਸੀਟੀਵੀ ਦੀ ਕੈਮਰਿਆਂ ਤੋਂ ਭਾਲ ਸ਼ੁਰੂ ਕਰ ਦਿੱਤੀ ਆ। ਚਲੋ ਇਹ ਦੋਸ਼ੀ ਫੜੇ ਜਾਣਗੇ, ਪਰ ਜਿਹੜਾ ਸਾਡਾ ਮਾਨਸਿਕ ਲੈਵਲ ਆ, ਜਿਹੜਾ ਸਾਡਾ ਗੁੱਸੇ ਦਾ ਪੱਧਰ ਆ, ਉਹ ਕਿੰਨਾ ਜ਼ਿਆਦਾ ਵੱਧ ਚੁੱਕਾ, ਉਹ ਇੰਨਾ ਕਿੱਥੋਂ ਤੱਕ ਚਲਾ ਗਿਆ ਵੀ ਸਾਨੂੰ ਇਹ ਗਵਾਰਾ ਹੀ ਨਹੀਂ ਕਿ ਜੇ ਸਾਡੀ ਕਿਸੇ ਹਰਕਤ ਨਾਲ, ਹਾਲਾਂ ਸ਼ਰਾਬ ਪੀਤੀ ਹੋਈ ਆ, ਸ਼ਰਾਬ ਪੀ ਕੇ ਜੇ ਕੋਈ ਬੰਦਾ ਡਿੱਗ ਪਿਆ ਜਾਂ ਉਹਦੇ ਕੋਲੋਂ ਕੋਈ ਇਹੋ ਜਿਹਾ ਰਿਐਕਸ਼ਨ ਹੋ ਗਿਆ, ਬਾਡੀ ਇਹੋ ਜਿਹਾ ਰਿਐਕਸ਼ਨ ਹੋ ਗਿਆ ਜਿਹਦੇ ਨਾਲ ਉਹ ਡਿੱਗ ਪਿਆ ਜਾਂ ਕਿਸੇ ਨੂੰ ਹਾਸਾ ਆ ਗਿਆ, ਤੇ ਅਸੀਂ ਉਹਨੂੰ ਮਾਰਨ ਪੈ ਜਾਵਾਂਗੇ, ਅਸੀਂ ਉਹਦੀ ਜਾਨ ਲੈ ਲਵਾਂਗੇ। ਇਹ ਇੱਕ ਬੜਾ ਚਿੰਤਾ ਦਾ ਵਿਸ਼ਾ। ਇਹਦਾ ਕਾਰਨ ਇਹ ਵੀ ਹੋ ਸਕਦਾ ਸਾਡੀ ਸਟ੍ਰੈਸਫੁਲ ਲਾਈਫ ਹੈ, ਜਾਂ ਅਸੀਂ ਆਪਣੇ ਅੰਦਰ ਆਪਣੀ ਇੱਕ ਈਗੋ ਇਹੋ ਜਿਹੀ ਕ੍ਰੀਏਟ ਕਰ ਬੈਠੇ ਹਾਂ, ਅਸੀਂ ਆਪਣੇ ਆਪ ਦੇ ਵਿੱਚ ਇੱਕ ਰਾਜਾ ਮਹਾਰਾਜਾ ਸਮਝਦੇ ਹਾਂ ਆਪਣੇ ਆਪ ਨੂੰ ਕਿ ਮੇਰੇ ਨਾਲ ਇਦਾਂ ਹੋ ਗਿਆ, ਮੇਰੇ ਉੱਤੇ ਹੱਸ ਪਿਆ, ਮੈਂ ਇਹਦੀ ਜਾਨ ਲੈ ਲੈਣੀ ਆ। ਹੁਣ ਪੁਲਿਸ ਜਿਹੜੀ ਆ ਉਹ ਦੋਸ਼ੀਆਂ ਦੀ ਭਾਲ ਕਰ ਰਹੀ ਆ, ਦੋਸ਼ੀ ਫੜੇ ਜਾਣਗੇ, ਉਹਨਾਂ ਨੂੰ ਸਜ਼ਾ ਹੋ ਜਾਏਗੀ। ਪਰ ਉਸ ਗੁਰਪ੍ਰੀਤ ਦਾ ਕੀ ਕਸੂਰ ਸੀ? ਉਹ ਤਾਂ ਆਪਣੇ ਭਰਾ ਨੂੰ ਬਚਾਉਣ ਆਇਆ ਸੀ ਔਰ ਇਹਨਾਂ ਨੇ ਕੋਈ ਹਮਲਾ ਕੀਤਾ ਹੀ ਨਹੀਂ ਉਹਦੇ ਉੱਤੇ, ਬਲਕਿ ਉਹਨਾਂ ਨੇ ਲੜਾਈ ਸ਼ੁਰੂ ਕੀਤੀ। ਇਹ ਤਾਂ ਬਚਾਉਣ ਆਇਆ ਆਪਣੇ ਭਰਾ ਅਮਨਪ੍ਰੀਤ ਨੂੰ, ਅਮਨਪ੍ਰੀਤ ਤੇ ਬਚ ਗਿਆ, ਪਰ ਗੁਰਪ੍ਰੀਤ ਜਿਹੜਾ ਉਹਨਾਂ ਬਦਮਾਸ਼ਾਂ ਦੀ ਭੇਟ ਚੜ੍ਹ ਗਿਆ, ਜਿੱਥੇ ਉਹਨਾਂ ਨੇ ਉਹਦੀ ਸੀਨੇ ਦੇ ਵਿੱਚ, ਉਹਦੀ ਛਾਤੀ ਦੇ ਵਿੱਚ ਕੋਈ ਖੰਜਰ ਮਾਰਿਆ, ਕੋਈ ਜਿਹੜੀ ਤਿੱਖੀ ਚੀਜ਼ ਜਾਂ ਕੋਈ ਸ਼ਾਰਪਨ ਨਾਈਫ ਜਿਹਨੂੰ ਕਹਿ ਦਿੰਦੇ ਆ, ਜਾਂ ਕੁਝ ਅਜਿਹਾ ਕੋਈ ਵੈਪਨ ਮਾਰਿਆ ਜਿਹਦੇ ਨਾਲ ਉਹਦੀ ਮੌਤ ਹੋ ਗਈ। ਤੇ ਸਾਰਾ ਪਰਿਵਾਰ ਜਿਹੜਾ ਉਹ ਹੁਣ ਰੋ ਰਿਹਾ, ਉਹ ਇਨਸਾਫ ਦੀ ਮੰਗ ਕਰ ਰਿਹਾ, ਪਰਚਾ ਦਰਜ ਹੋ ਗਿਆ, ਬੰਦੇ ਫੜੇ ਵੀ ਜਾਣਗੇ, ਪਰ ਗੁੱਸੇ ਦੇ ਉੱਤੇ ਕਾਬੂ, ਅਸੀਂ ਆਪਣੇ ਗੁੱਸੇ ਨੂੰ ਕਦੋਂ ਫੜਾਂਗੇ? ਹੁਣ ਇਹ ਵੀ ਨਹੀਂ ਪਤਾ ਉਹ ਬੰਦੇ ਕੌਣ ਸੀ ਕੌਣ ਨਹੀਂ ਸੀ। ਹੋ ਸਕਦਾ ਉਹ ਵੀ ਪਛਤਾਉਂਦੇ ਹੋਣ ਵੀ ਪੀ ਕੇ ਦਾਰੂ ਪੀਤੀ ਦੇ ਵਿੱਚ ਇਹ ਕਿੱਡਾ ਵੱਡਾ ਕ੍ਰਾਈਮ ਕਰ ਲਿਆ, ਇਹ ਕਤਲ ਸਿਰ ਪਾ ਲਿਆ ਅਸੀਂ। ਹੁਣ ਇਹ ਵੀ ਨਹੀਂ ਪਤਾ ਵੀ ਉਹ ਤਿੰਨ ਜਣੇ ਜਿਹੜੇ ਸੀ ਉਹਨਾਂ ਚੋਂ ਕੋਈ ਉਹਨਾਂ ਨੂੰ ਰੋਕਦਾ ਵੀ ਹੋਵੇ, ਪਰ ਜਿਹਨੂੰ ਬਹੁਤ ਜ਼ਿਆਦਾ ਜਿਹਦੀ ਈਗੋ ਹਰਟ ਹੋਈ ਹੋਣੀ ਆ, ਉਹਨੇ ਕਿਹਾ ਹੋਣਾ ਨਹੀਂ ਨਹੀਂ ਮੈਂ ਤੇ ਇਹਨਾਂ ਦੀ ਜਾਨ ਲੈ ਲੈਣੀ ਵੀ ਇਹ ਹੱਸੇ ਤੇ ਹੱਸੇ ਕਿੱਦਾਂ। ਖੈਰ ਦੇਖਦੇ ਹਾਂ ਹੁਣ ਜਦੋਂ ਇਹ ਮੁਲਜ਼ਮ ਫੜੇ ਜਾਣਗੇ, ਇਹ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਨ੍ਹਾਂ ਦੀ ਬਦੌਲਤ ਹੈ ਇਹ ਇੱਕ ਪਰਿਵਾਰ ਜਿਹੜਾ ਉੱਜੜ ਗਿਆ, ਇਹ ਜਦੋਂ ਪੁਲਿਸ ਕੋਲ ਪੇਸ਼ ਹੋਣਗੇ ਜਾਂ ਪੁਲਿਸ ਇਹਨਾਂ ਨੂੰ ਅਰੈਸਟ ਕਰਦੀ ਆ ਤਾਂ ਫਿਰ ਅੱਗੋਂ ਇਹ ਆਪਣੇ ਗੁੱਸੇ ਬਾਰੇ ਜਾਂ ਆਪਣੇ ਹਾਲਾਤ ਬਾਰੇ, ਆਪਣੀ ਮਾਨਸਿਕ ਸਥਿਤੀ ਬਾਰੇ ਕੀ ਦੱਸਦੇ ਨੇ, ਇਹ ਸਮਾਂ ਦੱਸੇਗਾ।
Subscribe to One India channel and never miss an update.